ਹਾਂਜੀ, ਹੋਣ ਲੱਗਾ ਕੰਮ ਸ਼ੁਰੂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਲੱਗੇ ਆ ਬੜੇ ਦਿਨਾਂ ਬਾਅਦ, ਕੀ ਇਹਨਾਂ ਨੂੰ ਕਹਿੰਦੇ ਆ, ਬਿੱਲੀ ਏ? ਸਾਨੂੰ ਸਾਡੇ ਤੇ ਬਿੱਲੀ ਕਹਿੰਦੇ ਆ।
ਇਹਦਾ ਦੇਸੀ ਨਾਮ ਆ ਬਿੱਲੀ, ਸੇਵੀਆਂ ਵੱਟਣ ਵਾਲੀ।
ਸੇਵੀਆਂ ਵੱਟਣ ਵਾਲੀ। ਤੇ ਸੇਵੀਆਂ ਲੱਗੇ ਆ ਵੱਟਣ, ਨਾਲ ਮੈਂ ਕਿਹਨੂੰ ਲੈ ਕੇ ਆਂਦਾ।
ਨਾਲ ਅੱਜ ਛੁੱਟੀ ਸੀ, ਤਾਂ ਕਰਕੇ ਮੇਨ ਗੱਲ ਤੇ ਇਹ ਆ ਵੀ ਨਿਆਣਿਆਂ ਕਰਕੇ ਹੱਥੋਂ ਹੱਥੀਂ ਕਰਨ ਵਾਲਾ ਕੰਮ ਵਾ। ਇਕੱਲੇ ਜਾਣੇ ਦਾ, ਦੋਵਾਂ ਜਾਣਿਆਂ ਦਾ ਤਾਂ ਕੰਮ ਹੈ ਹੀ ਨਹੀਂ ਆ, ਤੇ ਇਸ ਕਰਕੇ ਅੱਜ ਛੁੱਟੀ ਕਰਕੇ ਲਾਹ ਕੱਢਣ ਲੱਗੇ ਵੀ ਚਲੋ ਨਿਆਣੇ ਘਰ ਵਾ।
ਫੇਰ ਵੀ ਸ਼ਾਮਾਂ ਪੈ ਗਈਆਂ ਇਹਨਾਂ ਨੂੰ ਨਵ੍ਹਾਲਦੇ ਧਵਾਲਦੇ, ਤੇ ਹੁਣ ਲੱਗੇ ਆ, ਇੱਥੇ ਛਾਂ ਆ ਗਈ ਆ। ਇਹਨਾਂ ਨੂੰ ਨਿਆਣਿਆਂ ਨੂੰ ਵੀ ਆਖਿਆ ਵਾ ਵੀ ਤੁਸੀਂ ਵੀ ਆ ਜਾਓ, ਪਰ ਨਿਆਣੇ ਮੰਨਦੇ ਕਿੱਥੇ, ਬਸ ਆਂਹਦੇ ਅਸੀਂ ਪੜ੍ਹਨਾ ਹੀ ਆ। ਵੇਖੋ ਵਿੱਚ ਵਿੱਚ ਹੈਲਪ ਕਰਾਉਣਗੇ ਸਾਡੀ ਵੀ ਨਾਲ। ਤੇ ਬੜੇ ਚਿਰ ਬਾਅਦ ਲੱਗੇ ਆ ਸੇਵੀਆਂ ਵੱਟਣ ਐਵੇਂ ਦੀਆਂ, ਹਨਾ ਜੀ?
ਇਹ ਪਤਾ ਕਿੱਥੋਂ ਚੇਤਾ ਆਇਆ ਸੇਵੀਆਂ ਵੱਟਣ ਦਾ? ਇਹ ਕੱਲ੍ਹ ਪਰਸੋਂ ਜੀ ਨਾ, ਸਾਡੇ ਵੀਡੀਓ ਵੇਂਹਦੇ ਸੀ ਤੇ ਦੀਦੀ ਤੇ ਉਹਨਾਂ ਨੇ ਜਦੋਂ ਮੈਂ ਬੱਚਿਆਂ ਨਾਲ, ਉਹਨਾਂ ਦੇ ਬੱਚੇ ਪੜ੍ਹਦੇ ਸੀ ਤੇ ਉਹਨਾਂ ਨੇ ਜਦੋਂ ਗੱਲਬਾਤ ਕੀਤੀ ਤੇ ਉਹ ਆਂਹਦੇ ਵੀ ਸਾਡੇ ਸੇਵੀਆਂ ਵੱਟਣ ਵਾਲਾ ਭਾਈ ਆਉਂਦਾ ਵਾ, ਤੇ ਉਹ ਗੱਲਾਂ ਬਾਤਾਂ ਏਦਾਂ ਕਰਦੇ ਰਹੇ, ਪੁੱਛਦੇ ਰਹੇ, "ਤੁਹਾਨੂੰ ਪਸੰਦ ਆ?" ਮੈਂ ਕਿਹਾ ਹਾਂ। ਮੈਂ ਕਿਹਾ ਓਦਾਂ ਪੁੱਛਣ ਡਿਆ, ਮੈਂ ਤੁਹਾਨੂੰ ਪਸੰਦ ਆ? ਮੈਂ ਕਿਹਾ ਹਾਂਜੀ, ਬੜੀਆਂ ਸੋਹਣੀਆਂ ਲੱਗਦੀਆਂ, ਸਵਾਦ ਲੱਗਦੀਆਂ ਵਾ। ਪਰ ਇਹ ਆ ਵੀ ਅੱਜ ਕੱਲ੍ਹ ਹਨਾ ਨਾ ਹੀ ਤੇ ਕੋਈ ਹੱਥ ਨਾਲ ਵੱਟਦਾ, ਨਾ ਕੋਈ ਅੱਜ ਕੱਲ੍ਹ ਭਾਈ ਆਉਂਦਾ, ਸਾਡੇ ਬਹੁਤ ਘੱਟ ਆਉਂਦੇ ਆ। ਉਹਨਾਂ ਨੇ ਗੱਲਾਂ ਗੱਲਾਂ 'ਚ ਏਦਾਂ ਪੁੱਛ ਕੇ ਤੇ ਆਂਹਦੇ ਮੈਂ ਭੇਜਾਂਗੀ, ਤੇ ਮੈਂ ਕਿਹਾ ਚੱਲ ਓਦਾਂ ਹੀ ਮਜ਼ਾਕ ਕਰਨੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਰਹਿਣ ਦਿਓ, ਤੇ ਤੁਸੀਂ ਕਹਿ ਤਾ ਇੰਨਾ ਹੀ ਬਹੁਤ ਆ। ਉਹ ਬੱਚਿਆਂ ਹੱਥ ਉਹਨਾਂ ਨੇ ਸੱਚੀ ਭੇਜ ਦਿੱਤੀਆਂ ਖਾਣ ਵਾਸਤੇ, ਆਂਹਦੇ ਅਸੀਂ ਕਢਾਈਆਂ ਵਾ ਤੇ ਉਹਨਾਂ ਨੇ ਵੀ ਸਾਡੇ ਲਈ ਭੇਜੀਆਂ। ਤੇ ਉਹ ਫਿਰ ਉਹਨਾਂ ਵੱਲ ਵੇਖ ਕੇ ਸਾਨੂੰ ਵੀ ਚੇਤਾ ਆਇਆ, ਮੈਂ ਕਿਹਾ ਵਾਕਈ ਏਦਾਂ ਸੇਵੀਆਂ ਕੱਢਦੇ ਹੁੰਦੇ ਸੀ ਪਹਿਲਾਂ ਪਹਿਲਾਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਹਾਂ ਤੇ ਹਾਂ ਉਦੋਂ ਕੱਢਦੇ ਹੁੰਦੇ ਸੀ। ਤੇ ਤਾਂ ਕਰਕੇ ਫਿਰ ਹੁਣ ਅਸੀਂ ਆਖਿਆ ਵੀ ਚੱਲ ਨਾਲੇ ਬਚਪਨ ਦੀਆਂ ਯਾਦਾਂ ਤਾਜ਼ਾ ਹੋ ਜਾਣਗੀਆਂ। ਉਦੋਂ ਮੈਂ ਸ਼ੈਰੀ ਜਿੱਡੀ ਹੁੰਦੀ ਹਾਂ ਜਦੋਂ ਇੱਕ ਵਾਰੀ ਕੱਢੀਆਂ ਸੀ ਮੰਮੀ ਹੁਣਾਂ ਨਾਲ, ਏਦਾਂ ਹੀ ਫੜ ਫੜ ਕੇ ਸੇਵੀਆਂ ਲਾਹ ਲਾਹ ਕੇ ਏਦਾਂ ਇਹਨਾਂ ਤੇ ਪਾਈ ਜਾਣੀਆਂ, ਮੰਮੀ ਹੁਣਾਂ ਨੇ ਸੇਵੀਆਂ ਬਣਾਈ ਜਾਣੀਆਂ। ਤੇ ਉਹ ਤਾਂ ਕਰਕੇ ਹੁਣ ਫਿਰ ਉਦੋਂ ਦੀਆਂ ਹੁਣ ਲੱਗੇ, ਹੁਣ ਪਤਾ ਨਹੀਂ ਕਿੱਦਾਂ ਦੀਆਂ ਨਿਕਲਦੀਆਂ ਵਾ।
ਸ਼ੈਰੀ ਨੂੰ ਬੜੀ ਐਕਸਾਈਟਮੈਂਟ ਵਾ ਵੀ ਕਿਵੇਂ ਕੱਢਦੇ ਆ।
ਬੜਾ ਚਾਅ ਸਵੇਰ ਦਾ ਆਖਣ ਡਿਆ ਕੱਢੀਏ।
ਇਹ ਹੈਗੀ ਸੀ ਚਾਚੀ ਕੋਲ ਆ ਮਸ਼ੀਨ ਇਹ, ਹਨਾ? ਉਹਨਾਂ ਕੇ ਆ ਨਾ ਮਸ਼ੀਨ?
ਹਾਂ, ਚਾਚੀ ਹੁਣਾਂ ਦੀ ਆ।
ਸਾਡੇ ਇਹਨੂੰ ਕਹਿੰਦੇ ਆ ਬਿੱਲੀ, ਤੇ ਤੁਹਾਡੇ ਪਤਾ ਨਹੀਂ ਕੀ ਕਹਿੰਦੇ, ਨਾਂ ਇਹਦਾ ਲੈਂਦੇ ਹੋਣਗੇ।
ਆਹੋ, ਬਿੱਲੀ ਇਹਨੂੰ ਆਂਹਦੇ ਵੈਸੇ ਸ਼ੁਰੂ ਤੋਂ ਤੇ ਏਦਾਂ ਹੀ ਆਂਹਦੇ ਹਨਾ, ਪਤਾ ਨਹੀਂ ਹੁਣ ਇਹਦਾ ਨਾਮ ਕੀ ਆ, ਦੱਸਿਓ ਸਗੋਂ ਵੀ ਇਹਨੂੰ ਨਾਂ ਹੈ ਕੀ ਇਹਦਾ, ਕੀ ਆਂਹਦੇ ਆ। ਪਰ ਸ਼ੁਰੂ ਤੋਂ ਬਚਪਨ ਤੋਂ ਇਹੋ ਸੁਣਦੇ ਆਏ ਆ ਵੀ ਬਿੱਲੀ ਲਿਆਓ ਸੇਵੀਆਂ ਵੱਟਣ ਵਾਲੀ, ਬਿੱਲੀ ਨਾਲ ਸੇਵੀਆਂ ਕੱਢਣ, ਏਦਾਂ ਕਰਕੇ। ਪਰ ਨਾਂ ਨਹੀਂ ਅਸਲੀ ਪਤਾ ਵੀ ਕਿਹੜੀ ਇਹ ਸੇਵੀਆਂ ਵਾਲੀ ਮਸ਼ੀਨ ਹੋਣੀ ਆ ਜਾਂ ਫਿਰ ਏਦਾਂ ਕੁਛ ਕਹਿੰਦੇ ਹੋਣਗੇ।
ਚਲੋ ਵੱਟਦੇ ਆ ਨਾਲੇ, ਨਾਲੇ ਵੇਖਦੇ ਆ ਵੀ ਕਿਵੇਂ ਕਿਵੇਂ ਆ ਇਹ ਚੱਲਦੀ ਆ, ਕਈਆਂ ਨੂੰ ਨਹੀਂ ਪਤਾ ਹੈਗਾ ਇਹਨਾਂ।
ਮੈਂ ਕਹਿੰਦੀ ਇੱਕ ਹੋਰ ਨਾਂ ਦੱਸਤਾ ਜਾਂਦਾ, ਜਿੰਦਰੀ ਆਂਹਦੇ ਇਹਨੂੰ।
ਜਿੰਦਰੀ? ਲੈ ਕੇ ਘਰ ਬਦਲ ਕੇ ਨਾਂ ਬਦਲ ਗਿਆ ਇਹਦਾ ਤੇ।
ਪੱਕੀ ਗੱਲ ਆ, ਜਿੰਦਰੀ ਆਂਹਦੇ?
ਨਹੀਂ, ਜਿੰਦਰੀ ਨਹੀਂ ਆਂਹਦੇ।
ਸੁਣਿਆ ਵਾ। ਨਹੀਂ ਆਂਹਦੇ ਹੋਣਗੇ ਸ਼ਾਇਦ।
ਸ਼ਾਇਦ, ਚਲੋ।
ਪਤਾ ਕੀ, ਉਹਨਾਂ ਨੇ ਸੁਣਿਆ ਹੋਣਾ, ਮਾਸੀ ਜੀ ਹੁਣਾਂ ਕੋਲੋਂ ਸੁਣਿਆ ਹੋਣਾ ਵਾ, ਦਾਦੀ ਆਪਣੀ ਕੋਲੋਂ, ਉਹਨਾਂ ਨੂੰ ਪਤਾ ਹੁੰਦਾ ਨਾ ਨਾਮ ਦਾ।
ਆਹ ਬਣਾ ਰਹੇ ਆ ਤੇ ਸੁੱਕਣੇ ਪਾਈ ਜਾਣੀਆਂ ਵਾ।
ਹਾਂ, ਮੈਂ ਕਿਹਾ ਸਾਰੀ ਨਾ ਦੇੜ।
ਜਿਵੇਂ ਜਿਵੇਂ ਬਣਦੀਆਂ ਵਾ, ਵੱਟਦੇ ਆ, ਤਿਉਂ ਤਿਉਂ ਅੱਗੇ ਅੱਗੇ ਵੀਡੀਓ ਬਣਾਈ ਜਾਵਾਂਗੇ।
ਇੱਧਰ ਸਾਰੀ ਜ਼ਿੰਮੇਵਾਰੀ ਸ਼ੈਰੀ ਨੇ ਚੁੱਕ ਲਈ ਆ ਤੇ ਜੀਤਾ ਹੁਣ ਆ ਗਈ ਆ ਆਟਾ, ਇਹਨੂੰ ਕਹਿੰਦੇ ਆਟਾ ਬਣਾਉਣਾ।
ਆਟਾ ਥੋੜਾ ਜਿਹਾ ਨਾ ਇਹ ਸੁੱਕਾ ਰੱਖੀ ਦਾ ਵਾ ਤੇ ਥੋੜਾ ਸੁੱਕ ਭਰੂਰਾ ਰੱਖੀ ਦਾ ਵਾ, ਮਤਲਬ ਕਿ ਜ਼ਿਆਦਾ ਗਿੱਲਾ ਵੀ ਨਹੀਂ ਵੀ ਬਿੱਲੀ ਦੇ ਵਿੱਚ ਜਿਹੜਾ ਸੰਘ 'ਚ ਨਾ ਫਸ ਜੇ।
ਬਿੱਲੀ ਤੇ?
ਬਿੱਲੀ ਦੇ ਸੰਘ 'ਚ ਨਾ ਫਸ ਜੇ, ਤਾਂ ਕਰਕੇ ਤੇ ਇਹਨੂੰ ਸੁੱਕ ਭਰੂਰਾ ਜਿਹਾ ਰੱਖਣਾ ਵਾ। ਵੈਸੇ ਤੇ ਮੈਂ ਪਹਿਲੀ ਵਾਰੀ ਬਣਾਉਣ ਲੱਗੀ ਆ।
ਆਟਾ ਹੁੰਦਾ ਕਿ ਮੈਦਾ ਹੁੰਦਾ?
ਆਟੇ ਦੇ ਵੀ ਬਣਾ ਲਈ ਦੇ ਆ, ਮੈਦੇ ਦੇ ਵੀ ਬਣਾ ਲਈ ਦੇ ਆ। ਮੈਂ ਮਿਕਸ ਕੀਤਾ ਵਾ, ਅੱਧਾ ਮੈਦਾ ਲਿਆ ਵਾ, ਆਟਾ ਥੋੜਾ ਜਿਹਾ ਹੀ ਲਿਆ, ਮੈਦਾ ਹੈਗਾ ਸੀ। ਉਦਾਂ ਦੇ ਵਿੱਚ ਖਰੇ ਉਹ ਵੀ ਪਾ ਲਈ ਦੀ ਆ, ਜਿਹੜੀ ਹੁੰਦੀ ਆ, ਕੀ ਰਵਾ ਹੁੰਦਾ ਜਿਹੜਾ, ਉਹ ਵੀ ਪਾ ਲਈ ਦਾ ਵਾ, ਪਰ ਉਹ ਹੈ ਨਹੀਂ ਹੁਣ, ਤੇ ਹੁਣ ਆਟਾ ਤੇ ਮੈਦਾ ਇਕੱਲਾ ਲਿਆ ਏ। ਉਦਾਂ ਤੇ ਮੈਂ ਚਾਚੀ ਜੀ ਨੂੰ ਕਿਹਾ ਵਾ, ਮੈਂ ਕਿਹਾ ਉਹਨਾਂ ਨੂੰ ਪਤਾ ਜ਼ਿਆਦਾ, ਉਹ ਪਹਿਲਾਂ ਪਹਿਲਾਂ ਵੱਟਦੇ ਹੁੰਦੇ ਸੀ ਨਾ, ਹੁਣ ਤੇ ਉਹਨਾਂ ਨੂੰ ਵੀ ਇੱਕ ਇਹ ਆ ਵੀ ਮਸ਼ੀਨ ਜਿਹੜੀ ਆ ਗੇੜਦੀ ਬੜੀ ਹਨਾ ਔਖੀ ਆ।
ਔਖੀ ਗੇੜਦੀ।
ਤੇ ਬਹੁਤ ਔਖਾ ਹੁੰਦਾ ਵਾ, ਇੱਕ ਜਣਾ ਤੇ ਦੋ ਜਣੇ ਤੇ ਗੇੜਨ ਵਾਸਤੇ ਚਾਹੀਦੇ ਆ, ਜ਼ੋਰ ਬੜਾ ਲੱਗਦਾ ਏ। ਤੇ ਉਹਨਾਂ ਕੋਲ ਵੀ ਇਦਾਂ ਹੁਣ ਹੈ ਨਹੀਂ ਆ ਗੇੜਨ ਵਾਸਤੇ ਕਿਤੇ, ਚਾਚਾ ਜੀ ਕੋਲ ਗੇੜਦੀ ਨਹੀਂ ਮਸ਼ੀਨ, ਤਾਂ ਕਰਕੇ ਉਹਨਾਂ ਦਾ ਟਾਈਮ ਨਹੀਂ ਲੱਗਦਾ। ਤੇ ਮੈਂ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਇੱਕ ਵਾਰੀ ਆਣ ਕੇ ਤੇ ਸਾਨੂੰ ਦੱਸ ਜੋ ਕਿ ਆਟਾ ਕਿੱਦਾਂ ਦਾ ਰੱਖੀ ਦਾ ਵਾ। ਉਹ ਆਂਹਦੇ ਮੈਂ ਫ੍ਰੀ ਹੋ
ਉਹਨਾਂ ਦੇ ਵੀ ਮਿਸਤਰੀ ਲੱਗੇ ਆ, ਉਹ ਵੀ ਆਂਹਦੇ ਆਉਂਦੇ ਆ।
ਆਂਹਦੇ ਫ੍ਰੀ ਹੋ ਕੇ ਆਉਂਦੇ ਆ। ਹੁਣ ਵੇਖੋ ਆਟਾ।
ਇਹ ਹੈਗਾ ਤੇ ਆ ਚਾਰ ਜੀਆਂ ਦਾ ਕੰਮ, ਜਿੰਨਾ ਵੇਖਣ ਨੂੰ ਸੌਖਾ ਲੱਗਦਾ, ਓਨਾ ਹੈਗਾ ਨਹੀਂ ਆ।
ਅਸੀਂ ਕਿੰਨੇ ਦਿਨ ਹੋ ਗਏ ਆ ਕਰਦੇ ਆ ਮਸ਼ੀਨ ਕਰਦੇ ਆ, ਪਰ ਅਸੀਂ ਦੋਵੇਂ ਜਾਣੇ ਕੁਛ ਕਰ ਨਹੀਂ ਸਕਦੇ, ਬਾਕੀਆਂ ਦਾ ਟਾਈਮ ਹੈ ਨਹੀਂ, ਤਾਂ ਹੀ ਅੱਜ ਫਿਰ ਐਤਵਾਰ ਦਾ ਦਿਨ ਚੁਣਿਆ ਵੀ ਚੱਲ ਬੱਚੇ ਵੀ ਹੱਥੋਂ ਹੱਥੀ ਸਾਰੇ ਕੰਮ ਕਰਾਉਣਗੇ ਨਾਲ।
ਤੇਰਾ ਕੰਮ ਠੀਕ ਆ, ਇਹ ਕੰਮ ਵਾਸਤੇ ਬਣਾਇਆ ਇਹ?
ਇਹਨੇ ਆਪਣਾ ਘਰ ਬਣਾ ਲਿਆ ਤੇ ਉਹ ਇੱਕ ਸੌਂ ਵੀ ਗਿਆ ਉਧਰ। ਕੰਮ ਕਰਨ ਕੰਮ ਕਰਨ ਵਾਲੇ ਸਾਰੇ ਤੇ ਖਿੱਲਰੇ ਫਿਰਨ ਡਏ ਆ।
ਨਿਆਣਿਆਂ ਕੋਲ ਕੰਮ ਕੀ ਲੈਣਾ, ਇੱਕ ਉਹ ਸੁੱਤਾ। ਜੀਤਾ, ਕੰਮ ਇਹ ਸਾਨੂੰ ਕਰਨਾ ਪੈਣਾ, ਸਿਰੇ ਚਾੜ੍ਹਨਾ ਪੈਣਾ ਵਾ। ਨਿਆਣਿਆਂ ਦਾ ਕਿੱਥੇ ਕਰਾਉਣਾ?
ਉਂਝ ਇਹਦੀਆਂ ਸੇਵੀਆਂ ਸੂਵੀਆਂ ਬਣਾਉਣੀਆਂ ਪੈਣੀਆਂ, ਮਟਰੀਆਂ ਮੁਟਰੀਆਂ ਲੱਗਦੀਆਂ, ਜਿਹੜਾ ਹਿਸਾਬ ਇਹਨਾਂ ਦਾ ਵਾ।
ਚਲੋ।
ਚੱਲ ਸ਼ਹਿਰਾਜ, ਛੱਡ ਮੰਜੀ।
ਮੰਨਤ ਹੋਣੀ ਕਿੱਥੇ ਗਈਆਂ?
ਉਹ ਅੰਦਰ ਆ।
ਅੰਦਰ ਚਲ ਗਏ ਆ?
ਅੰਦਰ ਆ, ਉਹਨਾਂ ਨੂੰ ਮਾਰਦੇ ਆ ਆਵਾਜ਼।
ਚਲੋ ਫਿਰ।
ਸ਼ਹਿਰਾਜ ਉੱਠ, ਮੰਜੀ ਧੁੱਪੇ ਕਰਨੀ ਆ।
ਪ੍ਰਧਾਨ ਸਾਹਿਬ।
ਆ ਉਧਰ ਵੀ ਆ ਗਏ ਜੇ ਮੈਂਬਰ ਇੱਕ। ਮੇਨ ਮੈਂਬਰ ਤੇ ਆ ਗਏ, ਮੇਨ ਹੈੱਡ, ਜਿਨ੍ਹਾਂ ਨੇ ਜਾਚ ਸਿਖਾਲਣੀ ਆ।
ਹਲਵਾਈ ਸਾਹਿਬ, ਹਲਵਾਈ ਸਾਹਿਬ ਪਹੁੰਚਦੇ ਹੋਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੰਗੇ ਲੰਗੇ ਕਿਉਂ ਤੁਰਨ ਡਏ ਹੋ? ਅੱਛਾ। ਆਟਾ ਵੇਖਿਓ।
ਥੱਕਿਆ ਹੁੰਦਾ।
ਆਟਾ ਵੇਖਿਓ ਵੀ ਏਦਾਂ ਦਾ ਸੁੱਕ ਭਰੂਰਾ ਕਰਨਾ ਕਿ ਥੋੜਾ ਹੋਰ ਗੁੰਨ੍ਹਣਾ? ਏਦਾਂ ਦਾ ਰੱਖਣਾ। ਮੈਂ ਅੱਗੇ ਆਖਣ ਡਈ, ਮੈਂ ਕਿਹਾ ਅਸੀਂ ਨਿੱਕੇ ਨਿੱਕੇ ਹੁੰਦੇ ਆ ਜਦੋਂ ਦਾ ਕੰਮ ਕੀਤਾ ਸੀ ਤੇ ਹੁਣ ਸਾਡੇ ਨਿਆਣੇ ਓਡੇ ਓਡੇ ਹੋ ਗਏ ਆ, ਉਦੋਂ ਦਾ ਹੁਣ ਲੱਗੇ ਆ ਕਰਨ।
ਨਹੀਂ, ਬਹੁਤਾ ਹੀ ਸੁੱਕਾ, ਫਿਰ ਜ਼ੋਰ ਲੱਗੇਗਾ ਉਹਨਾਂ ਦਾ।
ਆਹੋ, ਮੈਂ ਉਹੀ ਵੇਖਣ ਡਈ, ਮੈਂ ਕਿਹਾ ਜ਼ਿਆਦਾ ਨਾ ਗਿੱਲਾ ਹੋ ਜਾਏ, ਇੱਕ ਵਾਰੀ ਤੁਸੀਂ ਆ ਜਾਓ ਤੇ ਫੇਰ ਵੇਖ ਕੇ ਫੇਰ ਕਰਦੇ ਆ।
ਗਿੱਲਾ ਜ਼ਿਆਦਾ ਕਿ ਜਾਂ ਸੁੱਕਾ ਵਾ?
ਨਹੀਂ ਨਹੀਂ, ਸੁੱਕਾ, ਅਜੇ ਹੋਰ ਪਾਣੀ ਪਾਉਣਾ।
ਪਾਣੀ ਪਾਉਣਾ।
ਮੈਂ ਡਰਦੀ ਨੇ ਨਹੀਂ ਪਾਇਆ, ਮੈਂ ਜ਼ਿਆਦਾ ਗਿੱਲਾ ਹੋ ਗਿਆ ਤੇ ਹੋਰ ਨਾ ਬਿੱਲੀ ਦੇ ਸੰਘ 'ਚ ਚੰਬੜ ਜੇ। ਚਲ ਬਹਿ ਕੇ ਇੱਥੇ, ਬਹਿ ਕੇ ਇੱਥੇ ਤੇ ਫਿਰ ਤੇਲ ਲਾਵਾਂ ਕਿ ਘਿਓ ਲਾਵਾਂ? ਕੀ ਲਾਉਣਾ? ਤੇਲ ਲਾਉਣਾ।
ਚਲੋ, ਹੋ ਗਿਆ ਕੰਮ ਸ਼ੁਰੂ।
ਕੋਚ ਸਾਹਿਬ ਦੱਸ ਗਏ ਸਾਨੂੰ।
ਕੋਚ ਸਾਹਿਬ ਆਪ ਤੇ ਚਲ ਗਏ ਆ ਤੇ।
ਤੇਲ ਦਾ ਲਾਓ ਇਹਨੂੰ ਤੇ ਕਰੋ ਸਟਾਰਟ। ਆਹ ਢਿੱਲੀ ਮਿਲੀ ਜੇ, ਇਹਨੂੰ ਕੱਸ ਦੋ।
ਮੈਂ ਕੱਸ ਇਹਨੂੰ।
ਇਹਦੀਆਂ ਦੋ ਵਾ, ਇਹ ਛੇਕਾਂ ਵਾਲੀਆਂ, ਇੱਕ ਛੇਕ ਬਰੀਕ, ਇੱਕ ਮੋਟੇ, ਮੈਂ ਮੋਟਿਆਂ ਵਾਲੀ ਲਾਈ ਆ।
ਚੱਲ ਵੇਖ ਲਓ।
ਵੇਖ ਲਾਂਗੇ ਦੂਜੀ ਵੀ ਲਾ ਕੇ ਵੀ ਉਹ
ਕਿਵੇਂ ਦਾ ਡਿਜ਼ਾਈਨ ਬਣਦਾ।
ਉਹਦੇ ਨਾਲ ਵੀ ਬਰੀਕ ਨਿਕਲਣੀਆਂ ਸੇਵੀਆਂ, ਇਹਦੇ ਨਾਲ ਮੋਟੀਆਂ ਨਿਕਲਣੀਆਂ।
ਆਖਣ ਡਏ ਇਹਦਾ ਨਾਂ ਪਤਾ ਨਹੀਂ ਕੀ ਆ, ਤੇ ਤੁਹਾਡੇ ਕੋਲ ਪਤਾ ਲੱਗ ਗਿਆ ਵੀ ਜਿੰਦਰੀ। ਓਦਾਂ ਮੈਂ ਕਹਿੰਦੀ ਕਿਹਾ ਸੀ ਜਿੰਦਰੀ ਆ।
ਜਿੰਦਰੀ।
ਜਿੰਦਰੀ ਆਂਹਦੇ ਇਹਨੂੰ। ਤੇ ਬਿੱਲੀ ਕਿਉਂ ਆਂਹਦੇ ਆ ਭਲਾ?
ਬਿੱਲੀ ਵੀ ਆ, ਬਿੱਲੀ ਆਟਾ ਖਾਈ ਜਾਂਦੀ ਵਿੱਚ।
ਤਾਂ ਬਿੱਲੀ ਆਂਹਦੇ ਆ?
ਤੇ ਕਿੱਥੇ ਲੈ ਆ ਥਾਲੀ ਥੱਲੇ।
ਜਾ ਸ਼ਹਿਰਾਂ 'ਚ ਥਾਲੀ ਲੈ ਕੇ ਆ।
ਤੇ ਆਹ ਭਾਈ ਸਾਹਿਬ ਤੁਹਾਡੀ ਨੀਵੀਂ ਆ।
ਕੁਛ ਨਹੀਂ ਹੁੰਦਾ।
ਸਾਨੂੰ ਤਾਂ ਮੰਜੀ ਨਹੀਂ ਸੀ, ਉਹ ਜਿਹੜੀ ਪਹਿਲਾਂ ਤਾਂ ਲੱਕੜ ਦੀ ਮੰਜੀ ਤੇ ਲਾਈ ਦੀ ਸੀ।
ਇੱਟਾਂ ਰੱਖ ਲੈਣੇ ਥੱਲੇ।
ਹੀ ਵਾਲੀ ਤੇ ਲੱਗਦੀ ਨਹੀਂ ਸੀ।
ਓਨੀਆਂ ਲੰਮੀਆਂ ਤੁਹਾਡੀਆਂ ਵੱਟੀਆਂ ਜਾਣਗੀਆਂ ਸੇਵੀਆਂ।
ਹਾਂਜੀ। ਥਾਲੀ ਪੁੱਤ, ਕੋਈ ਥਾਲੀ ਲੈ ਆ ਉੱਥੋਂ।
ਇੱਕ ਵਾਰੀ ਬਣਾ ਕੇ ਤੇ ਵੇਖੋ।
ਗੋਲ ਥਾਲੀ।
ਬਸ ਕੇ ਆਓ ਈ ਓ ਚੱਲ।
ਇੱਕ ਪੂਰ ਕਰ ਦੇ ਪੂਰਾ।
ਤੇਰੀ ਦੋ ਪੂਰ ਕੱਢਣੇ ਆ।
ਇੱਕ ਹੀ ਨਿਕਲ ਜੇ ਸਹੀ।
ਆਟਾ ਮਲੀ ਜਾਣੀ ਕੁੜੀ।
ਚੱਲ। ਐਦਾਂ ਸੇਵੀਆਂ ਤੋੜਦੇ ਹੁੰਦੇ ਹਾਂ ਨਿੱਕੇ ਹੁੰਦੇ। ਵੇਖ ਲਾ, ਉਹੀ ਸੀਨ ਆ ਗਿਆ ਈ। ਅਸੀਂ ਭੈਣ ਭਰਾਵਾਂ ਨੇ ਲੜੀ ਜਾਣਾ, ਜਦੋਂ ਸੇਵੀਆਂ ਡੀਕਣੀਆਂ ਤੇ ਜਦੋਂ ਢੇਰ ਲੱਗਣਾ ਤੇ ਮੈਂ ਆਖਣਾ ਵੀ ਮੈਂ ਤੋੜਨੀ ਆ, ਦੂਜੇ ਨੇ ਆਖਣਾ ਮੈਂ ਤੋੜਨੀ ਆ।
ਜਾਲੀ ਵੇਖ ਲਓ ਵੀਰ, ਠੀਕ ਏ।
ਨਹੀਂ, ਠੀਕ ਏ, ਬਹੁਤ ਬਰੀਕ ਕਰਨੀ ਜੇ।
ਬਹੁਤੀ ਬਰੀਕ ਨੂੰ ਜ਼ਿਆਦਾ ਜ਼ੋਰ ਲੱਗੇਗਾ ਫਿਰ, ਹਨਾ?
ਹੰਬ ਗਏ। ਚੱਲ ਮੈਂ ਕਿ ਤੇਰੀ ਵਾਰੀ ਹੁਣ।
ਗਿਆ ਸਾਹ ਵੇ ਚੜ੍ਹਿਆ ਇਹਨੂੰ।
ਇਹਨੇ ਨਾ, ਇਹਨੇ ਲੱਗਦਾ ਘੁੰਮਦੇ ਘੁੰਮਦੇ ਨੇ ਚਾਚੀ ਦੇ ਮੂਧੇ ਹੋ ਜਾਣਾ।
ਆਹ ਸਾਰੀ ਮੰਜੀ ਭਰਨੀ ਆ ਏਦਾਂ।
ਅੱਜ ਕੱਲ੍ਹ ਵੇਖ ਲਾ, ਆਹ ਹੱਥ ਦਾ ਕੰਮ ਹੁੰਦਾ ਸੀ, ਅੱਜ ਕੱਲ੍ਹ ਮਸ਼ੀਨੀ ਆ ਗਈਆਂ ਨਾ, ਜਿਹੜੀਆਂ ਟਰੈਕਟਰ ਦੇ ਨਾਲ ਹੁੰਦੀਆਂ ਵਾ, ਉਹਨਾਂ ਨੇ ਘੜੁੱਕੇ ਜਿਹੇ ਦੇ ਉੱਤੇ ਰੱਖੀਆਂ ਹੁੰਦੀਆਂ ਤੇ ਬਣਾ ਬਣਾ ਕੇ ਨਾ ਵਿਹਲੇ ਹੋ ਜਾਂਦੇ ਆ।
ਇਹ ਸਾਰੀ ਮੰਜੀ ਭਰਨੀ ਆ ਏਦਾਂ ਰੱਸੀਆਂ।
ਇਹਨਾਂ ਦਾ ਕੰਮ ਹੀ ਘਟ ਗਿਆ, ਨਹੀਂ ਤਾਂ ਏਦਾਂ ਹਰ ਘਰ ਦੇ ਵਿੱਚ ਏਦਾਂ ਹੁੰਦਾ ਹੀ ਐ ਇਹੋ ਜਿਹੇ ਮੌਸਮ ਦੇ ਵਿੱਚ। ਇਹਨਾਂ ਦਾ ਸਪੈਸ਼ਲ ਇਹੋ ਦਿਨ ਹੁੰਦੇ ਚਾਚੀ ਕਿ ਜਦੋਂ
ਸ਼ੈਰੀ ਲੰਮੇ ਪੈ ਗਿਆ ਸੀ ਹੁਣ ਹਾਰ ਕੇ।
ਸਿਆਲ 'ਚ ਜਦੋਂ ਸੁੱਕਦੀਆਂ ਨੇ, ਅੱਜ ਕੱਲ੍ਹ ਧੁੱਪ ਹੁੰਦੀ, ਸੁੱਕ
ਵਰਤ ਤੋਂ ਪਹਿਲਾਂ ਹੁੰਦੀਆਂ ਮੇਰੇ ਖਿਆਲ ਹਨਾ, ਜਦੋਂ ਕਈ ਵਾਰੀ ਹੁੰਦਾ ਧੀਆਂ ਨੂੰ ਵਰਤ ਵੁਰਤ ਦਈਏ ਤੇ ਫਿਰ ਇਹ ਸੇਵੀਆਂ ਸੂਵੀਆਂ ਕੱਢ ਕੇ ਦੇਈ ਦੀਆਂ।
ਸੁੱਕਦੀਆਂ ਨਹੀਂ ਤੇ ਗਰਮੀਆਂ 'ਚ ਅੱਜ ਕੱਲ੍ਹ ਸੁੱਕ ਜਾਂਦੀਆਂ ਛੇਤੀ।
ਸ਼ਾਬਾਸ਼ ਸ਼ੈਰੀ।
ਚੱਲ ਸ਼ਹਿਰਾਜ, ਲਿਆ ਭਲਾ, ਮੈਂ ਵੀ ਵੇਖਾਂ ਕਿੰਨੀ ਕੁ ਭਾਰੀ।
ਮੈਂ ਵੀ ਕਰਨਾ ਜੇ।
ਹਾਂ, ਹਾਂ।
ਥੋੜਾ ਜਿਹਾ ਜ਼ੋਰ ਲਾ ਦੇ, ਬਾਕੀ ਮੈਂ ਕਰੂੰਗਾ।
ਬਸ ਹੋ ਗਿਆ ਵਾ ਕਿ।
ਆਹ ਤਾਂ ਹੌਲੀ ਆ।
ਪਤਲਾ ਆ ਆਟਾ, ਹੌਲੀ ਤਾਂ ਨਹੀਂ, ਜਿੰਦਰੀ ਹੌਲੀ ਆ।
ਦੂਜੇ ਪਾਸੇ ਨੂੰ ਨਹੀਂ ਘੁੰਮਣੀ?
ਨਹੀਂ ਤੇ ਹਨਾ, ਇਹ ਤੇ ਬੜਾ ਦੋਵਾਂ ਹੱਥਾਂ ਨਾਲ ਜ਼ੋਰ ਲਾ ਲਾ ਕੇ ਘੁੰਮਦੀ ਹੁੰਦੀ।
ਭਾਰੀ ਨਹੀਂ।
ਇੱਧਰ ਨੂੰ ਘੁਮਾਉਣੀ ਆ ਚੱਕੀ, ਇੱਧਰ ਨੂੰ ਘੁਮਾਉਣੀ ਆ।
ਹੁਣ ਇਹਨੂੰ ਕੀ ਬਰੀਕ ਕਰਨ ਡਏ ਜੇ ਆਟੇ ਨੂੰ?
ਬਰੀਕ ਨਹੀਂ ਕਰਨ ਡਏ, ਆਟੇ ਨੂੰ ਏਦਾਂ ਮਲ ਮਲ ਕੇ ਥੋੜਾ ਸਖਤਾ ਸਖਤਾ ਕਰਨ ਡਏ ਨਾ, ਜਿਹੜਾ ਗਿੱਲਾ ਸੀ ਨਾ, ਉਹਨੂੰ ਐਉਂ ਆਟਾ ਸੁੱਕਾ ਲਾ ਲਾ ਕੇ ਸੁੱਕ ਭਰੂਰਾ।
ਇਹਨੂੰ ਪਿਆਲ ਬੜਾ ਜ਼ੋਰ ਲੱਗਣ ਡਿਆ ਦਾ ਚਰਤ ਲੱਗ।
ਜ਼ੋਰ ਲੱਗਣਾ ਹੋਣਾ, ਤਾਂ ਕਰਕੇ ਮੈਂ ਪਹਿਲਾਂ ਪਾਣੀ ਪਿਆਲ ਲਈਏ।
ਪਹਿਲਾਂ ਪਾਣੀ ਪਿਆਲ ਕੇ ਠੰਡਾ ਕਰਕੇ ਫਿਰ ਜ਼ੋਰ ਲਾ ਲਾ।
ਪਹਿਲਾਂ ਪਾਣੀ ਪਿਆਲ ਦਈਏ ਨਾ ਮੁੰਡੇ ਨੂੰ।
ਫੜ ਭਲਾ ਤੋੜ। ਮੰਤ ਫੜ ਭਲਾ।
ਆ ਚਾਚੀ ਨੂੰ ਦੇ
ਪਾਣੀ।
ਨਹੀਂ, ਪਾਣੀ ਮੈਂ ਪੀ ਕੇ ਆਈ, ਚਾਹ ਪੀ ਕੇ ਆਈ ਆਂ।
ਲੈ ਪਾਣੀ ਮੈਨੂੰ ਫੜਾ ਦੇ, ਵੇ ਭਲਾ ਉਹ।
ਤੋੜ ਭਲਾ ਸੇਵੀਆਂ ਕਿੱਦਾਂ ਤੋੜੀ ਦੀਆਂ।
ਮੈਂ ਤੈਨੂੰ ਜ਼ਿਆਦਾ ਦੱਸੀ।
ਜੁੱਤੀ ਲਾ ਲਾ ਉੱਧਰ, ਏਦਾਂ ਕਰਕੇ ਨਾ।
ਮੰਤ ਆ ਵੇ, ਇਸ ਤਰ੍ਹਾਂ ਆਟਾ ਲੈ ਕੇ।
ਐਉਂ ਹੱਥ ਗਿੱਲੇ ਕਰ ਲਾ।
ਆਟਾ ਪਾ, ਆਟਾ ਪਾ ਪਹਿਲਾਂ। ਪਾਣੀ। ਸੌਖੀਆਂ ਲੱਥਣੀਆਂ।
ਸੁੱਕਾ ਆਟਾ ਏਦਾਂ ਕਰਕੇ ਪਾ ਕੇ, ਫਿਰ ਏਦਾਂ ਏਦਾਂ ਕਰਕੇ ਉਂਗਲਾਂ ਵਿੱਚ ਪਾ ਕੇ। ਐਉਂ ਕਰ ਲਾ, ਝਟਕਾ ਦੇ ਲਾ। ਏਦਾਂ, ਇੱਧਰ ਵੀ, ਇੱਧਰ ਵੀ, ਇੱਧਰ ਵੀ।
ਚੁੱਕ ਲਾ।
ਉੱਤੋਂ ਜੋੜਨੀ ਨਹੀਂ ਹੈਗੀਆਂ, ਜੁੜ ਜਣੀ ਏਦਾਂ। ਲਾ ਜਾ, ਲਾ ਜਾ ਦੋਵਾਂ।
ਚੱਲ, ਚੱਲ, ਲੈ ਜਾ, ਲੈ ਜਾ।
ਏਦਾਂ ਵਿਛਾ ਦੇ, ਏਦਾਂ ਇਹਦੇ ਉੱਤੇ।
کوئی ایہہ نہ آکھے وی مینوں موقع نہیں ملیا۔
سوکھا کم اوہناں دا؟ سوکھا نہیں؟ نہیں سوکھا آہندی۔
سوکھا کتھے کم؟
نہیں سوکھا۔ ایہہ جیوں جیوں آٹا تنی آ نا تے اودوں بھارا ہوئی جاندا نا۔
تے چاء دے نال بنھ کے نا منجی تے پیندا دے نال۔ تے اسیں کنا کنا آٹا وٹ چھڈدیاں ہوندیاں۔ فیر بلے نو آ گئی آ۔
چل چل۔ پانی پونی تے نہیں پینا پہلاں؟ سیویاں وانگوں تے نو دیاں گتاں ایڈیاں ایڈیاں لمیاں تے۔
ممی، میں توڑنیاں تھلوں سیویاں۔
منت لا۔ کھلو جا، کھلو جا۔ ساہ لے لے پت پہلاں توں۔
بلیڈ وڈھ دینا توں، رہن دے۔
ایداں نہیں، ایداں نہیں۔
تسیں تاں لانڈے جے۔
کھلو جا۔ اک واری لا کے ویکھ لے دیدی کداں لاؤن گی آ۔ منت، انگلاں پا کے وچ لائی دیاں۔ ایداں کر کے۔
چل ایدھر۔
آ گھٹ لئی مٹھی۔
لے گئی آ۔ دفع ہو۔
آ لے، آ کھلو جا۔ آ کھلار دے ایتھے جا کے۔
تھلے؟
ہاں، ہاں۔ تھلے نہیں، ایتھے چادر تے۔ آئیو۔ آ جا، سیویاں پوریاں ہوئیاں نا، ناڑ تے ناڑ چڑھ گئی آ۔
کتھے آ؟
ہاں، انگل تے۔
چل کوئی نہیں۔
ہو گئی ٹھیک؟
ٹیم ساری چینج ہو گئی اے۔
میں وی، میں کہیا حصہ لے لاں ہن ایدھر۔
شہری پینشن پا گیا وا۔ آ منجی ساری بھرن دا ٹارگٹ سی، پر میرے حساب نال بھرنی نہیں ہیگی۔
اوہ تاں آٹا ہیگا۔ نہیں، آہ سیویاں سنگھنیاں پائیاں منت نے۔ آہ ویکھو ایدھر کنیاں ورلے ورلیاں پائی دیاں، کاریاں کاریاں کر کے۔ اجے وچ جیہڑی اے اک این نوں، اک این پورا کانٹا بنائی دا جے، میں اکو پاسے نوں لیک ماری آ۔
میں دساں منت کس طرح پائی دی۔
کلیاں کلیاں کر کے فرول کے پائی دیاں۔ ویکھ لا ہن۔ ایداں سکدیاں وی چھیتی آ۔
نالے سکدیاں چھیتی۔ ہن اوہ رہن دے۔
ہے، ایداں نہیں، ہن نہیں، ہن نہیں ہتھ لاؤنا۔
جدوں مڑ کے پاؤنی نا، اودھر پرلے پاسے لے کے تے ارے نوں کھلار دے۔
جوین پائی آ وچ۔
جوین پائی وچ۔ لون والیاں۔
ایہہ کنیاں سوہنیاں پے گئیاں نیں، اس طرح پایا۔
بڑی مار ایداں ٹھیک آ۔ لے، اسیں وی چاء لا لیا۔ مینوں آہندا سی ویہلا بیٹھا۔
رنگ لال ہو گیا وا۔
رنگ تے رہندا ای لال آ، چل۔
نہیں، اج زیادہ ای ہون ڈیا۔
چاء بڑا وا نا۔
سیویاں دا۔
چل آہ،
ہریاں سیویاں۔
رنگ پا لیا تے رنگ والی سیویں چاہیدیاں، رنگ پا لیا ہرا۔
رنگ، میرے حساب نال پانی چ رنگ پاؤندے ہونے آ نا، پانی چ پائی دا نا۔
ہرے رنگ والیاں وی آ گئیاں اودھر، مگرے دوجیاں تیار آ، زردہ رنگ والیاں۔ ہن تے کھیڈاں ہون ڈے پئیاں وا جیہڑے سیویاں تے وٹیاں گئیاں بس۔
ہن رنگ پا پا کے ویکھنے آ وی کیہڑے کیہڑے رنگ دیاں نکلدیاں سیویاں۔
ہن تے کلولاں ای ہون ڈئیاں۔
تیرے بھا دا زور لگن ڈیا، تیرے بھا دیاں کلولاں۔
ہاں، ویکھاں کدی زردہ رنگ، کدی ہرا رنگ۔
میرے انگوٹھے تھک گئے آ، تہاڈے بھا دیاں کلولاں وا۔
آہ ہن نکلیاں نیں۔
کلر ویکھو، کلر۔
کنا سوہنا کلر آیا۔
اگے گرین آیا سی، اوہ گرین لا تیاں۔
گرین تے ویکھ لیا، رنگ ودھیا۔
ہائے ہائے، میری انگل۔
اجے اگے جیہڑا ہور ودھیا آؤنا۔
آہو، ہن اورنج۔
ਲਿਆਓ ਵੀਰ।
ਚਲੋ ਜੀ, ਆਓ ਜੀ, ਹਿੱਸਾ ਪਾਓ।
ਵਾਹ, ਬੱਲੇ!
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਅਸੀਂ ਵੀ ਬਣਾਉਂਦੇ ਹੁੰਦੇ ਸੀ ਏਦਾਂ ਘਰ।
ਇੱਧਰ ਆਓ, ਡਿਊਟੀ ਲਾਓ ਆਪਣੀ।
ਚਲੋ ਡਿਊਟੀ।
ਲੈ।
ਹਿੱਸਾ।
ਲੈ, ਆਉਂਦਿਆਂ ਈ। ਹੱਦ ਹੋ ਗਈ ਆ ਜੀ ਤਾਂ।
ਜੇ ਖਾਣੀਆਂ ਤਾਂ ਹਿੱਸਾ ਪਾਉਣਾ ਈ ਪੈਣਾ।
ਇਹਦਾ ਚੰਗਾ ਜ਼ੋਰ ਲਵਾਇਆ ਈ।
ਇਹ ਬੈਠਾ ਹੁੰਦਾ।
ਚੰਗਾ ਹੋਇਆ ਮੈਂ ਪਹਿਲਾਂ ਪਹਿਲਾਂ ਵੇਖ ਲਿਆ।
ਸ਼ੈਰੀ, ਪਰਾਂ ਹੋ ਤੂੰ ਪੁੱਤ।
ਸ਼ੈਰੀ ਕੋ ਘੁੰਮਿਆ ਵੀ ਨਹੀਂ। ਆ ਵੇ ਇੱਧਰ।
ਤੁਹਾਡੇ ਪ੍ਰਾਹੁਣੇ।
ਆਹ ਜਿਹੜਾ।
ਆਹ ਕਿਹੜਾ ਰੰਗ ਜਲੇਬਾਂ ਵਾਲਾ ਲਾਉਣ ਡੇ?
ਜਲੇਬਾਂ ਵਾਲਾ ਵਿੱਚ ਜਰਦਾ ਵਿੱਚ ਹੀ।
ਤੇ ਹਰਿਆ ਕਿੱਥੋਂ ਆਇਆ ਰੰਗ?
ਹਰਿਆ ਚਟਨੀ ਦਾ ਜਿਹੜਾ ਹੁੰਦਾ।
ਲੈ ਤੂੰ ਯਾਰ ਫਿਲਮਾਂ ਵਾਲਿਆਂ ਵਾਂਗੂ ਕਰਨਾ ਕਿੱਦਾਂ ਵਾ?
ਆਹੋ। ਟੈਂ ਟੈਂ।
ਛੇਤੀ ਬਣਾਓ ਤੇ ਬਣਾ ਕੇ ਖਵਾ ਲਓ।
ਅੱਛਾ, ਕੱਚੀਆਂ ਈ।
ਚਲੋ, ਆਪਣੇ ਕੋਲ ਵੀ ਹੈਗੀ ਸੀ ਨਾ ਏਦਾਂ ਦੀ ਵੱਟਣ ਵਾਲੀ ਸੇਵੀਆਂ। ਨਹੀਂ?
ਰੰਗ ਮੁੱਕਣ ਨਹੀਂ ਰਿਹਾ, ਪੇੜਾ ਤੇ ਇੱਕ ਹੀ ਉਰੇ।
ਨਹੀਂ, ਉਹ ਹੁਣ ਆਹ ਵੇਖੋ, ਉਹ ਘੁੰਮ ਘੁੰਮ ਕੇ ਆਈ ਜਾਂਦਾ ਨਾ, ਘੁੰਮ ਘੁੰਮ ਕੇ ਰੰਗ ਤਾਂਹ ਨੂੰ ਆਈ ਜਾਂਦਾ।
ਚਾਰ ਵੱਟੇ ਆ।
ਇੱਕ ਇਹ ਜਿਹੜੀਆਂ ਹਰੀਆਂ ਦਾ ਇੱਕੋ ਪੇੜਾ ਸੀ, ਜਿਹੜੇ ਦੂਜੇ ਉਹ ਦੋ ਤਿੰਨ ਹੋ ਗਏ।
ਲਗਾ ਕੇ, ਜ਼ੋਰ ਲਗਾ ਕੇ।
ਮੰਨਤ, ਆ ਜਾ, ਆ ਜਾ।
ਲਗਾ ਕੇ।
ਆਂਟੀ ਜੀ, ਤੁਹਾਡੇ ਮੰਮੀ ਵੱਟ ਕੇ ਗਏ ਸੀ, ਉਹ ਖਾ ਲਈਆਂ ਨਾ, ਉਹ ਨਿਕਲੀਆਂ।
ਇਹਦਾ ਮੂੰਹ ਉੱਡ ਚੱਲਿਆ ਸੀ।
ਹਾਏ।
ਮੈਂ ਵੀ ਬਚਾਵਾਂ ਆਪਣਾ ਮੂੰਹ।
ਨਹੀਂ, ਤੇਰਾ ਮੂੰਹ ਬੜੀ ਦੂਰ ਆ।
ਹਾਂ, ਰੰਗ ਦਾ ਫਰਕ ਪੈ ਗਿਆ ਹੁਣ।
ਰੰਗ ਹੁਣ ਫਿੱਕਾ ਹੋਈ ਜਾਣ ਡਿਆ।
ਤੁਹਾਡੇ ਬਾਰੇ ਕੀ ਸੋਚੀਏ?
ਅੰਕਲ ਜੀ ਦੀ ਆਂਟੀ ਇੱਥੇ ਆ।
ਕੋਈ ਨਹੀਂ, ਅੱਜ ਮਾਫੀ ਹੈ, ਅੱਜ ਮਾਫੀ ਹੈ। ਚਾਚੀ ਵੀ ਗਏ, ਮਿਸਤਰੀ ਲੱਗੇ ਆ, ਇਹਨਾਂ ਨੇ ਜਾਣਾ ਸੀ। ਤੇ ਰਹਿ ਗਏ ਪੇੜੇ ਦੋ। ਇੱਧਰ ਵੀ ਆ ਗਏ ਆ। ਆ ਜਾਓ, ਆ ਜਾਓ।
ਜੀ ਭਾਬੀ ਜੀ। ਹਾਂਜੀ।
ਹੁਣ ਤੇ ਸਾਨੂੰ ਵੀ ਦੱਸਾਂ ਕੀ ਕਿਹਾ ਕਰਨਾ? ਹਾਂਜੀ। Jeetan ਚੱਲ ਧਰ ਲਾ ਸੇਵੀਆਂ, ਬਣਾ ਲਾ ਸੇਵੀਆਂ।
ਧਰ ਲਾ ਸੇਵੀਆਂ।
ਹਨਾ?
ਇਹ ਘਿਓ ਚ ਬਣਾਈ ਦੀਆਂ ਨਾ ਕਿ ਦੁੱਧ ਚ?
ਪਤਾ ਨਹੀਂ ਹੈ।
ਦੇਸੀ ਘਿਓ ਚ।
ਤੇ ਘਿਓ ਚ ਵੀ ਬਣ ਜਾਂਦੀ।
ਇਹਨੂੰ ਦੇਸੀ ਘਿਓ ਚ ਬਣਾ ਬਣਾ ਖਵਾ ਲਿਆ ਕਰਨੀਆਂ।
ਆ ਜਾਓ, ਆ ਜਾਓ।
ਨਹੀਂ, ਸੁੱਕਣਗੀਆਂ ਤੇ ਫੇਰ।
ਵੀ ਜੀ ਲਿਆ, ਮੈਂ ਵੀ ਚਲਾਵਾਂ, ਸੌਖਾ ਹੀ ਕੰਮ ਹੋਣਾ।
ਰਹਿ ਗਏ ਹੁਣ ਦੋ ਪੇੜੇ, ਹੁਣ ਸਾਰਿਆਂ ਨੂੰ ਚਾਅ ਵਾ।
ਸੌਖਾ ਹੀ ਆ ਇਹ ਤੇ ਪਿਆ। ਇੱਕ ਵਾਰੀ ਆਪਾਂ ਚਲਾਈ ਸੀ ਏਦਾਂ ਕਰਕੇ, ਉਦੋਂ ਤੇ ਬੜਾ ਔਖਾ ਕੰਮ ਸੀਗਾ।
ਸ਼ੈਰੀ, ਬੈਠ ਜਾ।
ਮੇਰੇ ਪੈਰ ਨੂੰ ਲਾਤਾ ਈ ਉਹ।
ਕੁੜੀਏ, ਬਹਿ ਕੇ ਪਤਾ ਲੱਗਣਾ ਜਦੋਂ ਜ਼ੋਰ ਲੱਗਾ ਪੂਰਾ।
ਨਹੀਂ, ਸੌਖਾ ਹੀ ਆ ਇੱਥੇ ਚਲਾਉਣੀ।
ਸ਼ੁਰੂ ਸ਼ੁਰੂ ਤੋਂ ਸੌਖਾ ਲੱਗਦਾ ਨਾ, ਜਦੋਂ ਪੂਰਾ ਜ਼ੋਰ ਲੱਗ ਜਾਏ ਬਾਂਹ ਨੂੰ, ਫੇਰ ਪਤਾ ਲੱਗਦਾ ਸੌਖਾ ਕਿ ਔਖਾ ਵਾ।
ਪੀਤੋ, ਆਹ ਸੇਵੀਆਂ ਠਾਂਹ ਤੱਕ ਨਹੀਂ ਜਾਣੀਆਂ ਤੇ ਪੀਤੋ ਨੇ ਇੱਕ ਵਾਰੀ ਹਫ ਜਾਣਾ।
ਨਹੀਂ ਨਹੀਂ, ਏਦਾਂ ਥੋੜਾ ਹੋਊਗਾ। ਸ਼ੈਰੀ, ਉੱਧਰ ਉੱਠ ਕੇ ਹੋ, ਪਿੱਛੇ ਨੂੰ ਹੋ ਥੋੜਾ।
ਵੱਟਣੀਆਂ ਔਖੀਆਂ ਤੇ ਖਾਣੀਆਂ ਸੌਖੀਆਂ।
ਖਾਣਾ ਤਾਂ ਸਭ ਕੁਝ ਸੌਖਾ ਵਾ ਆਂਟੀ।
ਨਹੀਂ ਵਿਆਹ ਵਾਕਈ ਕੰਮ ਔਖਾ ਹੀ ਆ ਵਾ। ਮੈਂ ਕਿਹਾ ਏਦਾਂ ਏਦਾਂ ਹੀ ਘੁਮਾਉਣਾ ਵਾ। ਹਾਏ, ਅਜੇ ਇੰਨੀਆਂ ਹੀ ਹੋਈਆਂ ਵਾ।
ਬੜਾ ਜ਼ੋਰ ਲੱਗਦਾ ਜੀ ਉਹ।
ਇਹਨੂੰ ਬਿੱਲੀ ਆਂਹਦੇ ਆ ਨਾ?
ਬਿੱਲੀ, ਬਿੱਲੀ ਵੀ ਆਂਹਦੇ ਆ, ਜੰਦਰੀ ਵੀ ਆਂਹਦੇ ਆ। ਵੇਖਿਓ ਹੁਣ, ਦੱਸਿਓ ਤੁਸੀਂ ਵੀ ਸਾਰੇ ਭੈਣ ਭਰਾ ਵੀ ਤੁਹਾਡੇ ਇਲਾਕੇ 'ਚ ਇਹਨੂੰ ਕੀ ਕੀ ਕਹਿੰਦੇ ਆ, ਵੇਖਿਓ ਨਾਂ ਪਤਾ ਲੱਗਦੇ।
ਵੇਖੀਂ ਕਿੰਨੀਆਂ ਯਾਦਾਂ ਤਾਜ਼ੀਆਂ ਹੋਣੀਆਂ।
ਆਹੋ।
ਹਨਾ?
ਕਰਦੇ ਰਹੇ ਆਪਾਂ ਵੀ, ਹਾਂ।
ਇਹ ਮੈਂ ਬਚਪਨ ਦੀ ਯਾਦ ਆ ਜਾ।
ਚਾਅ ਬੜਾ ਹੁੰਦਾ ਸੀ ਕਿ
ਆਹ ਜਿਹੜੀਆਂ ਨੇ ਜਦੋਂ ਚੁੱਕਣਾ ਵਾ ਤੇ ਉਹ ਜਿੱਦਾਂ ਉਹਦੇ ਵਾਂਗੂ ਹੋਣੀਆਂ ਸਖਤ।
ਆਕੜ ਜਾਂਦੀਆਂ।
ਆਕੜ ਜਾਂਦੀਆਂ।
ਬਣ ਜਾਣੀ ਸ਼ੇਪ ਇਹਨਾਂ ਦੀ।
ਇੱਕ ਗੱਲ ਜੇ ਵੀਰ ਜੀ, ਬਾਕੀ ਆਹ ਕੰਮ ਛੱਡ ਦਿੱਤੇ ਆ, ਕਿੰਨੀ ਕਸਰਤ ਹੋਣੀ।
ਐਕਸਰਸਾਈਜ਼ ਕਿੰਨੀ ਹੈ।
ਢਿੱਡ ਦੀ, ਹਨਾ?
ਐਂਡਲਾ ਪੇੜਾ, ਪ੍ਰੀਤਾ ਜੇ ਕੱਢ ਜੇਗੀ ਨਾ ਐਂਡਲਾ ਪੇੜਾ, ਬੱਲੇ ਬੱਲੇ ਹੋਈ ਨੀ।
ਆਹੋ, ਆ ਮਜ਼ੇ ਨਾਲ ਜੇ ਵੇਖਦੇ ਤੁਹਾਨੂੰ ਆਪੇ।
ਮਜ਼ੇ ਨਾਲ ਉਹਦੇ ਲੱਗੇ ਆ।
ਉਹ ਬਹਾਨੇ ਜੇ ਨਾ ਫੋਨ ਚੋਂ ਨਹੀਂ ਡਿਆ ਨਿਕਲਣ।
ਮੇਰੇ ਗੂਠੇ ਦੋਹਰੇ ਹੋ ਗਏ ਆ।
ਅੱਗੇ ਲਾਏ ਤੇ ਮੇਰੀਆਂ ਨਾੜਾਂ ਚੜ੍ਹ ਗਈਆਂ।
ਉਹ ਚਾਚੀ ਦੀ ਉਂਗਲਾਂ ਸਿੱਧੀਆਂ।
ਟਾਰਗੇਟ ਆਹ ਸੀ ਵੀ ਆਹ ਪੂਰੀ ਮੰਜੀ ਭਰਨੀ, ਪਰ ਆਹ ਲੀਕ ਪਤਾ ਨਹੀਂ ਭਰਦੀ ਕਿ ਨਹੀਂ ਭਰਦੀ, ਇਹੋ ਰਹਿ ਗਈ।
ਉਹ ਕੁਛ ਪਤਾ ਕੀ, ਕੁਛ ਥੱਲੇ ਵੀ ਗਿਰੀਆਂ ਵਾ ਨਾ, ਕਿੰਨੀਆਂ ਸਾਰੀਆਂ ਨੇ।
ਵਿਰਲੀਆਂ ਵਿਰਲੀਆਂ ਕਰਕੇ ਭਰ ਦੂੰ।
ਹੁਣ ਵੇਸਟ ਹੋ ਗਿਆ।
ਮੈਂ ਕਿਹਾ ਵੇਲਾ ਨਿਕਲਣ ਨਹੀਂ ਡਿਆ ਫੋਨ ਚੋਂ।
ਪਤਾ ਵਾ ਨਾ ਵੀ ਇਹ ਕੰਮ ਹੋਣ ਨਹੀਂ ਡਿਆ ਵਾ, ਚੱਲ ਮੁੱਕ ਹੀ ਚੱਲਾ।
ਜਦੋਂ ਰਹਿਣੀ ਨਾ ਪੂਛ, ਫੇਰ ਆਖਣਾ ਲੈ ਮੈਂ ਕਰਦਾ ਹੁਣ।
ਵੀ ਲਿਆਓ, ਮੈਂ ਵੀ ਹਿੱਸਾ ਪਾ ਲਾਂ।
ਕਿੱਥੋਂ ਗਈ ਉਹ?
ਮੈਂ ਤੇ ਆਖਿਆ ਹਾਏ, ਆਹ ਕੀ?
ਇੱਕ ਪੇੜਾ ਰਹਿ ਗਿਆ ਜੇ।
ਓਹੋ, ਇੱਕੋ ਪੇੜਾ ਰਹਿ ਗਿਆ। ਓਹੋ।
ਪਹਿਲਾਂ ਨਹੀਂ ਦੱਸਿਆ।
ਓਹੋ, ਪਹਿਲਾਂ ਨਹੀਂ ਦੱਸਿਆ।
ਜੀ ਤਾਂ ਹੋਰ ਗੁੰਨ ਲਿਆ ਥੋੜਾ ਜਿਹਾ।
ਹੋਰ ਮੈਂ ਗੁੰਨ ਲਾਂ?
ਨਹੀਂ, ਨਹੀਂ।
ਜ਼ਿਆਦਾ ਜੋਸ਼ ਆ ਤੇ।
ਪਰੇ ਹੋ ਜਾ ਨੀ ਪ੍ਰੀਤੀਏ।
ਪ੍ਰੀਤੀ ਦਾ ਜ਼ੋਰ ਹੋ ਗਿਆ, ਹੋ ਗਈ।
ਹਾਏ, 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 ਹਾਏ।
ਵੇਨੇ ਕਿੰਨਾ ਕੁ ਚਿਰ ਘੁਮਾਓਗੇ?
ਕਿਰਲਾ ਆਕੜ ਗਿਆ।
ਕਿੰਨਾ ਕੁ ਚਿਰ ਘੁਮਾਓਗੇ ਵੇਨੇ ਭਲਾ?
ਕਿੰਨਾ ਕੁ ਚਿਰ, ਮੇਰੇ ਕੋਲ 2 ਦਿਨ ਭਾਵੇਂ ਏਦਾਂ ਘੁਮਾਈ ਜਾ, ਮੈਂ ਨਹੀਂ ਥੱਕਦਾ।
ਲੱਗ ਜਾਂਦਾ ਪਤਾ।
ਬਣਾਉਂਦੇ ਰਹੇ।
ਪੱਕੀ ਗੱਲ ਆ, ਇਹਨੇ ਨਹੀਂ ਥੱਕਣਾ, ਇਹਨੇ ਨਹੀਂ ਥੱਕਣਾ। ਜਾ ਜੇ ਡੱਕ ਜੂਗਾ ਸਾਰੇ ਪੇੜੇ ਦੇ ਉੱਤੇ ਗੱਲ ਕਰੀਂ।
ਖੁਰਾਕਾਂ ਖਾਂਦੇ ਆ। ਹੈਂ?
ਜੇ ਉਹ ਜੇ ਸਾਰੇ ਪੇੜੇ ਤੇ ਥੱਕ ਜੇ, ਤੇ ਜਾ ਵੇਖੀਂ ਕਿਤੇ।
ਲੈ ਆਓ।
ਜਾ ਕੇ ਵੇਖਾਂ।
ਅੱਧਾ ਘੰਟਾ ਲਗਾਤਾਰ ਏਦਾਂ ਘੁਮਾਈ ਜਾਵਾਂ ਫੇਰ।
ਫੇਰ ਕੀ? ਫੇਰ 30 ਮਿੰਟ ਹੋ ਜਾਣਗੇ।
ਘੁਮਾ ਦੇਣਾ ਉਹਨੇ।
30 ਮਿੰਟ ਨਹੀਂ ਘੁਮਾ ਸਕਦੇ ਤੁਸੀਂ।
ਤੁਸੀਂ ਕੱਲ੍ਹ ਵੀ ਬਣਾਈਆਂ ਸੀ?
ਆਹੋ, ਘੁਮਾ ਨਹੀਂ ਸਕਦਾ।
ਕੱਲ੍ਹ ਬਣਾਉਣੀਆਂ ਸੀ ਪਰ ਉਹ ਮੈਂ ਵੀ ਨਹੀਂ ਨਾ ਫਿਰ।
ਮੈਂ ਵੀ ਕੀ?
ਮੈਂ ਵੀ ਘੁਮਾਉਣੀ ਆ।
ਨਹੀਂ, ਹੁਣ ਜਦੋਂ ਮੁੱਕਦੀ ਜਾਣੀ, ਉਹ ਸਾਰੇ ਆਈ ਜਾਂਦੇ ਆ।
ਮੇਰਾ ਕੱਲੇ ਦਾ ਕੁੰਡਾ ਹੋ ਗਿਆ ਅੱਗੇ।
ਜਿਹੜੀਆਂ ਸੁੱਕ ਗਈਆਂ ਥੋੜੀਆਂ ਜਿਹੀਆਂ ਭੁੰਨੋ ਜਾ। ਮੈਂ ਨਹੀਂ ਹੁਣ ਘੁਮਾਉਣ ਦੇਣਾ।
ਮੈਂ ਆਟਾ ਲਾਉਂਗੀ ਹੋਰ।
ਓਏ, ਮੈਂ ਵੀਡੀਓ ਬਣਾਉਣੀ, ਮੈਂ ਨਾ ਵੀ ਕੈਮਰੇ ਨੂੰ ਇੰਜ ਇੰਜ ਕਰੀ ਜਾਵਾਂ ਬਾਅਦ ਚ।
ਲੈ ਆ, ਲੈ ਆ।
ਨਹੀਂ, ਨਹੀਂ।
ਨਹੀਂ, ਆਟਾ ਆ ਵੇ।
ਨਹੀਂ, ਨਹੀਂ, ਬਸ ਕਰੋ ਯਾਰ, ਮੈਂ ਵੀਡੀਓ ਬਣਾਉਣੀ ਆ।
ਥੱਕ ਗਿਆ ਵਿਚਾਰਾ। ਬਸ ਕਰੋ, ਥੱਕ ਵੀ ਗਿਆ ਵਾ।
ਚਲੋ ਯਾਰ, ਪਾਣੀ ਪੈ
ਇੱਕ ਜ਼ਿਆਦਾ ਆਕੜੇ ਸੀ, ਹੁਣ ਵੇਖਾਂ ਥੋੜ੍ਹੀ ਅਕੜਾ ਘਟ ਗਿਆ।
ਹੁਣ ਪੈ ਗਿਆ ਪਾਣੀ ਆਟੇ।
हम सबका मकसद एक ही है, ਜੀਂਗ ਟਪਾਕ ਡਮ ਡਮ।
ਸਪੀਡ ਘਟ ਗਈ ہن۔
ਅੱਜ ਅੱਧਾ ਘੰਟਾ ਲੱਗਣਾ ای۔
ਪੇੜਾ ਆਟਾ ਮੁੱਕ ਗਿਆ ਵਾ, ਹੋਰ ਮੈਂ ਖਾਲੀ ਘੁਮਾਈ ਜਾਵਾਂ?
اوہ لا دینے جیہڑی بنیاں وا۔
Jeetan, اوہ سیویاں تھلے گھما کے آن کردے۔
آہو، میں نے ہور آٹا گنھ لیا۔
کی ایہدے وچ گڑ پایا؟
نہیں نہیں، آہ آٹا وا، آہ میدا سی۔
اوہ رنگ اوہدا۔
کیہدا؟
اوہ منہ
آہ تے اوہ کیتا وا، زردہ رنگ پایا۔
آہ ایہدا منہ اڈ چلیا سی اگے۔
چلو جی، کم مکا۔
چلو ویڈیو بنا لئی آ۔
نہیں، آہ رہ گیا۔
ایہہ پیڑا اک سپیشل گنھیا سندیپ دیدی کر کے۔
آٹے والیاں وا؟
آٹا میدا وا تے آٹا تھوڑا وا، میدا زیادہ۔
اودوں تاں پتا نہیں آٹے والیاں، ہور روے والیاں کڈھن ڈیا واں۔ ہیں؟
نہیں۔
نہیں۔
میرا چٹا چٹا ہوندا، مینوں آٹا آٹا وانگوں۔
میں کہیا
دسن تاں ڈئی آ وی وچ آٹا وی آ نال تھوڑا جیہا کچھ۔
ایہہ ضد پکاؤن کر کے ایہہ کڈے چلاک۔
ایہہ تاں ہن سندیپ دیدی نوں واری دینی، تاں کر کے میں تھوڑا جیہا آٹا میرا رہ گیا، نہیں تے اگے میدا سی سارا، وچ تھوڑا جیہا کلو کو آٹا پایا سی۔ اوہ تے ہن میں ایہہ نہ رہ جان وچارے۔
میں جنیاں کو کھانیاں اونا کو کم کر۔
آنٹی جی دی ممی اوہ دوجیاں ہتھاں والیاں وٹائیاں سی نا۔
ساڈے تاں ہور ودھیا ہونا، سارے دن دی دھپ ہویا کرنی اوتھے۔
آہ اینڈ دا پھول جیہڑا کہ نہیں مکس جیہا نکل ڈیا وچ، آہ رنگ والے ہتھ وی لگے آ۔ آہ لگدا وا۔
اوداں نا واقعی گل مننی پؤگی۔ ہیگے سی پہلاں جیہڑیاں آہ کم کردے سی، ہاں۔ سریر سیٹ سی۔
سریر ودھیا سی سگوں۔
ہن جماں نے کم خراب کرن ڈئے آ، سریر سیٹ کرن ڈئے۔
ضد دے ਨਾਲ ਚਾਰ ਚਾਰ ਪੰਜ ਪੰਜ ਮੰਜੀਆਂ ਭਰਨੀਆਂ ਹੁੰਦੀਆਂ।
پہلاں پہلاں۔
ਚਾਰ ਭਰਨੀਆਂ۔ دوجے نے آکھنا ایہہ جے پنج ਭਰਨੀਆਂ نئیں۔ ضد ਦੇ ਨਾਲ اسیں آٹا کر کے نا واری واری تے کڑیاں نے
کنیاں کنیاں منجیاں
کچے ویہڑے ہوندے سی پہلاں، کداں پوچے مارنے آ، اوہ پوچے لاؤنے۔ کوئی بیماری نہیں، کوئی نقص نہیں۔
بنایو ویڈیو تے مور پاوا کڈھیاں۔
میں اک دو واری اپنے ایتھے گوہا پھیریا، پتا اوہ اوتھوں لے کے نا ایتھوں تک، اک واری منیرے گوہا پھیریا۔
اک واری بھین جی وچاری نے نا سارا پوچا پھیریا، پوچا پھیر پھور کے تے ہتھ وی نہیں دھوتے تے مینہ ایڈی موٹا موٹا مینہ آ گیا، سارا ای رڑھ کے لے گیا۔
اودوں بڑا دکھ لگدا ہوندا سی۔
میں اودوں جدوں کیتا سی اک واری، پتا کی ساڈے مٹی تازی تازی پئی تے مستری آئے ہن۔ اسیں روز کہیے مستری آئے ہن، فیر میں نا سارے ستے سی، میں 3 وجے اٹھی نھیرے، اوتھوں لے کے ایتھوں تک گوہا پھیرتا تے اگلے دن مستری آن کے تے مستری نے کہی نال تھاں پٹتا۔ بڑا دکھ لگا، میں اینے دناں دا آیا نہیں، جے اج پھیریا پھیریا تے مستری آ گیا۔
لیٹ اٹھے جدوں ਕੰਮ ਹੁੰਦੇ ਨਾ، اودوں واقعی منیرے۔
اور مینہ آ جانا ہوندا سی نالے۔
صحیح گل اے۔ سانوں ممی ہوناں نے نا گرمیاں دے دناں چ جدوں پوچے ماریا کرنے نا، سانوں 4:30، 4، 4:30 ٹھال لیا کرنا نلکے گیڑ گیڑ پانی بھرن نوں۔ ساڈا نلکا ہوندا سی اودھر، اوہ اوتھے سڑک دے لاگے جیہے کر کے، اوتھوں پانی بھر بھر کے لیاؤنے کرنے تے ایہناں نوں گوہا پوچا پھیرن واسطے لیا لیا پانی دینا۔ تے زیادہ تر تے ایتوار ای پھیردے ہوندے سی، تے باقی دن وی جے پھیرنا تے مڑ کے سارا اوہ اینا پانی پونی بھر کے، کئی واری جیہڑا ہوندا نئیں گڑ کڈھن والا کڑا آ، اوہدے چ پانی بھر جانا۔ چار چار پنج پنج بالٹیاں اک اک جانے نے ضد نال بھری جانیاں۔
صفائی بڑی رکھدے۔
ਵੇਖ ਲਓ, ਉਦੋਂ ਇੰਨਾ ਕੰਮ ਵੀ ਹੁੰਦਾ ਸੀ ਤਾਂ ਵੀ ਟਾਈਮ ਲੱਗ ਜਾਂਦਾ ਸੀ ਵਿਹਲੇ ਬਹਿਣ ਦਾ। ਹੁਣ ਵੇਖ ਲਾ, ਕੰਮ ਵੀ ਹੈ ਨਹੀਂ ਇਹਨਾਂ ਦੇ, ਟਾਈਮ ਫੇਰ ਹੀ ਹੈ ਨਹੀਂ ਆ।
ਨਹੀਂ, ਸਾਡਾ ਹਾਂ ਤੇ ਨਾ ਗੱਲ ਕਹਿ।
ਨਹੀਂ, ਸਾਡਾ ਤੇ ਚਲੋ, ਤੁਹਾਡਾ ਤੇ ਕੰਮ ਹੀ ਵੱਖਰਾ ਵਾ।
ਮੈਨੂੰ ਪੁੱਛ ਵੇਖਾ, ਸਾਰੀ ਦਿਹਾੜੀ ਕੰਮ ਤੇ ਲੱਗੀ।
ਨਹੀਂ, ਮਤਲਬ ਇਹ ਟਾਈਪ ਦਾ ਕੰਮ ਨਹੀਂ ਹੈਗਾ।
ਇਹ ਟਾਈਪ ਦਾ, ਪਰ ਦੂਜੇ ਟਾਈਪ ਦਾ ਕਿੰਨੇ ਕੰਮ ਸ਼ੁਰੂ ਹੋ ਗਏ ਆ।
Jeetan, ਉਂਗਲ ਨਾ ਦੇ ਦੀਂ ਵਿੱਚ।
ਹਾਂ, ਬਸ ਕਰ।
ਲਾਲ ਰੰਗ ਦੀਆਂ ਨਿਕਲਣ ਡਹਿ ਪੈਣੀਆਂ।
ਗਾੜੀ ਕਿਹੜਾ ਕੋਈ ਇੰਜਣ ਚੱਲਣ ਡਿਆ।
ਉਹ ਵੀ ਅੰਬ ਗਈ ਆ, ਉਹ ਵੀ ਅੰਬ ਗਈ ਆ।
ਗਾੜੀ ਵੀ ਢੱਗਾ ਢੱਗਾ ਹੌਲੀ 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 ਜਿਹੜਾ ਵਿਚਾਰਾ ਮਸਾਂ ਇੱਥੇ ਚਕ ਮਾਰ ਕੇ ਤੁਰਦਾ।
ਬਸ ਹੁਣ ਐਂਡ ਹੋ ਗਿਆ ਵੇ, ਮੈਂ ਐਂਡ ਲਾ ਗਰਾਰੀ ਵੀ ਆਟਾ ਵੀ ਨਿਕਲ ਜੇ।
ਉਹ ਲਿਆ ਛੱਡ, ਨਹੀਂ ਹੁੰਦਾ।
ਓਏ ਨਹੀਂ, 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 ਨਹੀਂ।
ਚੱਲ ਫਿਰ ਮੈਂ ਤੇਰਾ ਸਾਥ ਦਿੰਦਾ।
ਹਾਏ ਹਾਏ, ਮੇਰਾ ਹੱਥ।
ਚਲ।
ਆਟਾ ਜਾਣਾ ਕਿ ਇੱਕ ਪੇੜਾ ਨਿਕਲਣਾ ਵਿੱਚ ਰੋਟੀ।
ਹਾਂ, ਉਹ ਤੇ ਉੱਥੇ ਮੋਹਰੀਆਂ ਜੀ ਤੇ ਹੋਣਾ ਵਾ। ਤੁਹਾਡੀ ਆਪਣੀ ਆ?
ਉਹ ਵੀ ਆਂਦੀ ਨਹੀਂ ਵਿਚਾਰੀ, ਮੈਨੂੰ ਵੀ ਹਵਾ ਲੱਗੀ ਆ ਨਾ, ਕਦੋਂ ਦੀ ਫੱਟੇ ਤੇ ਟੰਗੀ ਹੋਣੀ ਆ।
ਬਸ ਕਮਲ, ਇੱਥੋਂ ਤੱਕ ਹੀ ਰਹਿਣਾ ਏ। ਚਲੋ ਜੀ, thank you ਸਾਰਿਆਂ ਦਾ।
ਐਂਡ ਹੋ ਗਿਆ ਜੀ ਸੇਵੀਆਂ ਦਾ ਤੇ ਮੰਜੀ ਸਾਰੀ ਭਰ ਗਈ, ਜਿਹੜਾ ਟਾਰਗੇਟ ਸੀ ਉਹ।
ਟਾਰਗੇਟ ਹੀ ਪੂਰਾ ਹੋ ਗਿਆ। ਉਦਾਂ ਇੱਕ ਇੱਥੋਂ ਐਂ ਨੂੰ ਲੀਕ ਵੀ ਜਾਣੀ ਸੀ, ਪਰ ਉਹ ਬਣੀ ਨਹੀਂ।
ਤੈਨੂੰ ਵੀ ਜਾਚ ਆ ਗਈ ਹੈ ਨਾ ਸੇਵੀਆਂ ਤੋਂ?
ਆਹ ਸਾਰੀਆਂ ਸੇਵੀਆਂ ਮੰਨਤ ਨੇ ਪਾਈਆਂ, ਇੱਥੋਂ ਸ਼ੁਰੂ ਤੋਂ ਮੈਂ ਪਾਈਆਂ ਇੱਕ ਅੱਧੀਆਂ।
ਮੈਂ ਤਾਂ ਪਹਿਲਾਂ ਹੀ ਆਹਨੀ ਤੁਸੀਂ ਮੰਨਤ ਨੂੰ ਜ਼ਿਆਦਾ ਕੰਮ ਦੱਸਦੇ ਤੇ ਨਾਵ ਨੂੰ ਨਹੀਂ ਦੱਸਦੇ ਵੀ।
ਉਹ ਤੇ ਅੰਦਰੋਂ ਹੀ ਨਹੀਂ ਬਾਹਰ ਨਿਕਲੀ।
ਉਹ ਦੋ ਵਾਰੀ ਮਸ਼ੀਨ ਘੇੜ ਕੇ ਤੇ ਚੱਲ ਗਈ, ਮੁੜ ਕੇ ਨਹੀਂ ਆਈ।
ਮੰਨਤ ਵਿਚਾਰੀ ਨੂੰ ਤੁਸੀਂ ਜ਼ਿਆਦਾ ਕੰਮ ਦੱਸਦੇ ਤੇ ਨਾਵ ਨੂੰ ਨਹੀਂ ਕੰਮ ਦੱਸਦੇ ਆਏ, ਮੈਨੂੰ ਬੜਾ ਹੀ ਤਰਸ ਆਉਂਦਾ।
ਇਹ ਫਿਰ ਪਲੇਠੀ ਜਿਹੀ ਹੋਈ।
ਕੋਈ ਨਹੀਂ, ਵੱਡੀ ਆ ਨਾ ਮੰਨਤ, ਤਾਂ ਕਰਕੇ ਇਹਨੇ ਕੰਮ ਸਿੱਖਣਾ ਪਹਿਲਾਂ, ਬਾਅਦ ਵਿੱਚ ਤੇ ਉਹਦੀ ਵਾਰੀ ਆਉਣੀ ਫਿਰ।
ਆਉਣ ਵੀ ਡਈਆਂ ਸੇਵੀਆਂ?
ਨਹੀਂ, ਬਸ ਹੁਣ ਪ੍ਰੀਤੋ।
ਆਉਂਦੀਆਂ।
ਆਉਂਦੀਆਂ ਥੋੜੀਆਂ ਥੋੜੀਆਂ, ਹਾਂ। ਚਲੋ ਜੀ, ਸਾਰਿਆਂ ਦਾ ਧੰਨਵਾਦ, ਧੰਨਵਾਦ ਸਾਰਿਆਂ। ਹਾਂ, ਖਾਣੀਆਂ ਤੇ ਪਹਿਲਾਂ ਤੇ।
ਹੁਣ ਇੰਜ ਕਰ।
ਉਹ ਤੇ ਤੂੰ ਨਾ ਵੀ ਬਣਾਉਂਦੀ ਤਾਂ ਵੀ ਤੈਨੂੰ ਖਵਾ ਹੀ ਦੇਣੀਆਂ ਸੀ। ਹੈਂ?
ਠੀਕ ਆ।
ਕਿਉਂ?
ਮੈਂ ਸੁਣਿਆ ਸੀ ਤੁਸੀਂ ਠੀਕ ਨਹੀਂ ਆ।
ਠੀਕ ਆ, ਚਲੋ ਜੀ, ਸਾਰਿਆਂ ਦਾ ਧੰਨਵਾਦ।
ਹੁਣ ਕੋ ਬਣਾਵਾਂਗੇ ਤੇ ਖਵਾਲਾਂਗੇ।
ਤੇ ਖਾਵਾਂਗੇ ਸਾਰੇ ਜਣੇ ਬਹਿ ਕੇ, ਏਦਾਂ ਹੀ ਜਿੱਦਾਂ ਰਲ ਮਿਲ ਕੇ ਬਣਾਈਆਂ ਨਾ, ਰਲ ਮਿਲ ਕੇ ਖਾ ਲੈਣੀਆਂ ਵਾ।
ਏਦਾਂ ਰਲ ਮਿਲ ਕੇ।
ਜਿੰਨੇ ਜਾਣਿਆਂ ਨੇ ਜ਼ੋਰ ਲਾਇਆ ਵਾ, ਮਿਹਨਤ ਕੀਤੀ ਆ, ਇੰਨੇ ਜਾਣੇ ਖਾਣਗੇ।
ਬਣਾ ਲਈਏ ਮੈਂ ਵੀਡੀਓ।
ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।